ਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜੇ ਆ Moga Mandi. ਸੋ ਜਿਹੜੇ ਤੁਸੀਂ ਆ ਸਾਰੇ ਟਰੈਕਟਰ ਵੇਖ ਰਹੇ ਹੋ, ਇਹ ਸਸਤੇ ਰੇਟ ਤੇ ਤੁਹਾਨੂੰ ਮਿਲ ਜਾਣਗੇ। ਸੋ ਆਪਾਂ ਦਿੰਨੇ ਆ ਤੁਹਾਨੂੰ ਸਾਰੇ ਟਰੈਕਟਰਾਂ ਦੀ ਜਾਣਕਾਰੀ। ਸਭ ਤੋਂ ਪਹਿਲਾਂ ਆ ਗਿਆ ਜੀ sonalika, sonalika D I ਸੱਤ ਸੌ ਪੰਜਾਹ ਟਰੈਕਟਰ ਆ, ਸਿਕੰਦਰ ਮਾਡਲ ਆ। ਜੇ ਗੱਲ ਕਰੀਏ ਟਰੈਕਟਰ ਦੇ ਮਾਡਲ ਦੀ, ਦੋ ਹਜ਼ਾਰ ਤੇ ਉੱਨੀ ਮਾਡਲ ਟਰੈਕਟਰ ਆ। ਡਿਮਾਂਡ ਹੈਗੀ ਆ ਪੰਜ ਲੱਖ ਸੱਠ ਹਜ਼ਾਰ, ਪੰਜ ਲੱਖ ਸੱਠ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ ਜੀ। ਪੰਜਾਬ ਨੰਬਰ ਆ ਪੀ ਬੀ ਜ਼ੀਰੋ ਚਾਰ, ਫਰੀਦਕੋਟ ਦਾ ਇਸ ਟਰੈਕਟਰ ਦਾ ਨੰਬਰ ਆ। ਓਰੀਜਨਲ ਰੰਗ ਪੇਂਟ ਦਾ ਟਰੈਕਟਰ ਹੈ ਜੀ, ਸਾਈਡ ਗੇਅਰ ਆ। ਜਿਵੇਂ ਟਰੈਕਟਰ ਦੇ ਨਾਲ ਆ ਸਾਰਾ ਸਮਾਨ ਜੀ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। ਜੇ ਗੱਲ ਕਰੀਏ ਟਾਇਰਾਂ ਦੀ, ਟਾਇਰ ਟਰੈਕਟਰ ਦੇ ਸੱਠ ਕੁ ਪੈਸੇ ਟਾਇਰ ਆ ਨਾਲ ਦੇ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ। ਮਗਰਾੜ ਟਰੈਕਟਰ ਦੇ ਬੇਦਾਗ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ, ਇੰਜਨ ਗੇਅਰ ਦੀ ਇਸ ਟਰੈਕਟਰ ਦੇ ਵਿੱਚ ਫੁੱਲ ਗਾਰੰਟੀ ਆ। ਬਾਕੀ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇੱਥੋਂ ਗੱਲ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਇੰਜਨ ਗੇਅਰ ਦੀ ਫੁੱਲ ਗਾਰੰਟੀ, ਭਲਾ ਤੁਸੀਂ ਟਰੈਕਟਰ ਚਲਾ ਕੇ ਵਾਹ ਕੇ ਲਿਆ ਸਕਦੇ ਹੋ, ਪੂਰਾ ਓਕੇ ਟਰੈਕਟਰ ਆ ਜੀ। ਅੱਗੇ ਆ ਗਿਆ ਜੀ ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਉੱਨੀ ਸੌ ਛਿਆਨਵੇਂ ਮਾਡਲ ਆ। ਡਿਮਾਂਡ ਹੈਗੀ ਆ ਦੋ ਚਾਲੀ, ਦੋ ਲੱਖ ਚਾਲੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ ਜੀ। ਪੰਜਾਬ ਨੰਬਰ ਆ, ਸੋਹਣਾ ਟਰੈਕਟਰ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਸੁੱਕੀਆਂ ਬ੍ਰੇਕਾਂ। ਜੇ ਗੱਲ ਕਰੀਏ ਟਾਇਰਾਂ ਦੀ, ਚਾਰੇ ਟਾਇਰ ਅੱਧੇ ਟਾਇਰ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਮਗਰਾੜ ਟਰੈਕਟਰ ਦੇ ਬੇਦਾਗ ਆ, ਬੇਦਾਗ ਮਗਰਾੜ ਆ। ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਰੈਕਟਰ ਦੇ ਨਾਲ ਡੰਡਾ, ਫੱਟੀ ਸਾਰਾ ਸਮਾਨ ਨਾਲ ਮਿਲੂਗਾ। ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਭੂਰਾ ਨਹੀਂ ਗਲਿਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਦੇਖ ਸਕਦੇ ਹੋ ਤੁਸੀਂ, ਪੂਰਾ ਓਕੇ ਕੰਡੀਸ਼ਨ ਦਾ ਟਰੈਕਟਰ ਆ। ਹੋਰ ਵੀ ਬਹੁਤ ਸਾਰੇ ਟਰੈਕਟਰ ਆ, ਸਾਰੇ ਵਿਖਾਉਣੇ ਆ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਸੋਲਾਂ ਮਾਡਲ ਆ। ਪੰਜ ਲੱਖ ਚੁਹੱਤਰ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ ਜੀ, ਪੰਜ ਲੱਖ ਚੁਹੱਤਰ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਜੇ ਗੱਲ ਕਰੀਏ ਟਰੈਕਟਰ ਦੇ ਟਾਇਰਾਂ ਦੀ, ਟਾਇਰ ਟਰੈਕਟਰ ਦੇ ਪੰਜਾਹ ਪੈਸੇ ਅੱਧੇ ਟਾਇਰ ਆ। ਸਮਾਨ ਟਰੈਕਟਰ ਦੇ ਨਾਲ ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। ਇਹ ਕਿਹੜੇ ਪਿੰਡ ਖੜਾ ਜੀ? ਧੱਲੇ ਕੇ। ਜ਼ਿਲ੍ਹਾ ਜੀ? ਜ਼ਿਲ੍ਹਾ ਮੋਗਾ। ਠੀਕ ਹੈ ਜੀ। ਇਹ ਟਰੈਕਟਰ ਪਿੰਡ ਧੱਲੇ ਕੇ, ਜ਼ਿਲ੍ਹਾ ਮੋਗਾ, ਉੱਥੇ ਖੜਾ। ਸਮਾਨ ਟਰੈਕਟਰ ਦੇ ਨਾਲ ਜਿਵੇਂ ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। ਅੱਧੇ ਟਾਇਰ ਆ ਚਾਰੇ ਟਰੈਕਟਰ ਦੇ, ਪੰਜਾਬ ਨੰਬਰ ਆ। ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਉੱਥੋਂ ਗੱਲ ਕਰਕੇ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਸੋਲਾਂ ਮਾਡਲ, ਪੰਜ ਚੁਹੱਤਰ ਡਿਮਾਂਡ ਆ ਜੀ। ਅੱਗੇ ਹੋਰ ਵੀ ਬਹੁਤ ਸਾਰੇ ਟਰੈਕਟਰ ਆ, ਸਾਰੇ ਵਿਖਾਉਣੇ ਆ। ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ, ਪੰਜਾਬ ਨੰਬਰ ਆ, ਸਾਰਾ ਓਰੀਜਨਲ ਟਰੈਕਟਰ ਆ। ਜੇ ਗੱਲ ਕਰੀਏ ਟਾਇਰਾਂ ਦੀ, ਚਾਰੇ ਟਾਇਰ ਟਰੈਕਟਰ ਦੇ ਨਵੇਂ ਟਾਇਰ ਆ। ਬੇਦਾਗ ਟਰੈਕਟਰ, ਬੇਦਾਗ ਮਗਰਾੜ ਆ ਟਰੈਕਟਰ ਦੇ, ਪੰਜਾਬ ਨੰਬਰ ਆ ਜੀ। ਸਮਾਨ ਟਰੈਕਟਰ ਦੇ ਨਾਲ ਆ, ਜਿਵੇਂ ਡੰਡਾ, ਫੱਟੀ ਸਾਰਾ ਨਾਲ ਮਿਲੂਗਾ। ਸੋਹਣਾ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ।
ਬਾਕੀ ਮਾਲਕ ਵੀਰ ਆਪਣੇ ਕੋਲ। ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਕਿਹੜੇ ਪਿੰਡ ਖੜਾ ਜੀ?
ਧੱਲੇ ਕੇ ਆ ਜੀ।
ਧੱਲੇ ਕੇ, ਜ਼ਿਲ੍ਹਾ ਜੀ?
ਮੋਗਾ।
ਜ਼ਿਲ੍ਹਾ ਮੋਗਾ। ਨੰਬਰ ਬੋਲ ਦਿਓ ਜੀ।
ਉਨਾਸੀ ਸੱਤ ਸੈਂਤੀ ਅੱਸੀ ਨੌ ਸੌ ਇਕਾਨਵੇਂ।
ਉਨਾਸੀ ਸੱਤ ਸੈਂਤੀ ਅੱਸੀ ਨੌ ਇਕਾਨਵੇਂ।
ਸੱਤ ਸੈਂਤੀ ਅੱਸੀ ਨੌ ਸੌ ਇਕਾਨਵੇਂ। ਇਕਾਨਵੇਂ।
ਤੇ ਜਿਹੜਾ ਆਪਣੇ ਬਾਈ ਚੈਨਲ ਦਾ, ਹਾਂਜੀ, ਦੋ ਹਜ਼ਾਰ ਦੋ ਮਾਡਲ ਆ, ਮਤਲਬ ਇੰਜਣ ਗੇਅਰ ਪੂਰਾ ਚੰਗਾ, ਭਲਾ ਕੋਈ ਵਾਹ ਕੇ ਲੈ ਜੇ।
ਦੋ ਹਜ਼ਾਰ ਦੋ ਮਾਡਲ ਹੈ ਇਹ। ਦੋ ਹਜ਼ਾਰ ਦੋ ਮਾਡਲ ਹੈ। ਨਵੇਂ ਇੰਜਨ ਗੇਅਰ ਪੂਰਾ ਵਧੀਆ। ਤਸੱਲੀ ਵਾਲਾ ਵਾਹ ਕੇ ਲੈ ਜੇ ਭਾਵੇਂ।
ਠੀਕ ਹੈ ਜੀ। ਬਾਕੀ ਜਿਹੜਾ ਆਪਣੇ ਚੈਨਲ ਦਾ ਨਾਂ ਲੈ ਕੇ ਉਹ ਮਾਣ ਤਾਨ ਹੋ ਜਾਊਗਾ ਜੀ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਠੀਕ ਹੈ ਜੀ, ਮਿਹਰਬਾਨੀ। ਆ ਦੋਵੇਂ ਟਰੈਕਟਰ ਆਪਣੇ ਕੋਲ ਹੀ ਆ? ਇਹ ਦੋਵੇਂ ਟਰੈਕਟਰ ਬਾਈ ਕੋਲੇ ਖੜੇ ਆ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ, ਪੂਰੇ ਚੰਗੇ ਟਰੈਕਟਰ ਆ, ਦੇਖ ਸਕਦੇ ਹੋ। ਅੱਗੇ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ ਡੀ I, ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਵੀਹ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਹੈ ਜੀ। ਮਗਰਲੇ ਟਾਇਰ ਨਵੇਂ, ਮਗਰਲੇ ਟਾਇਰ ਟਰੈਕਟਰ ਦੇ ਨਵੇਂ ਟਾਇਰ ਆ, ਮੂਹਰਲੇ ਟਾਇਰ ਅੱਧੇ ਆ, ਸੋਹਣਾ ਟਰੈਕਟਰ ਆ, ਪੰਜਾਬ ਨੰਬਰ ਆ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ। ਸਰਪੰਚ ਮਾਡਲ ਆ ਜੀ, ਬੇਦਾਗ ਮਗਰਾੜ ਆ, ਸਮਾਨ ਟਰੈਕਟਰ ਦੇ ਨਾਲ ਡੰਡਾ ਫੱਟੀ ਛਤਰੀ ਸਾਰਾ ਨਾਲ ਮਿਲੂਗਾ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ, ਭਲਾ ਤੁਸੀਂ ਟਰੈਕਟਰ ਚਲਾ ਕੇ ਵਾਹ ਕੇ ਲਿਆ ਸਕਦੇ ਹੋ। ਸੋਹਣਾ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ। ਪੰਜਾਬ ਨੰਬਰ ਆ ਜੀ, ਪੰਜਾਬ ਨੰਬਰ ਆ। ਇੰਜਣ ਗੇਅਰ ਦਾ ਪੂਰਾ ਓਕੇ ਟਰੈਕਟਰ ਆ, ਛੋਟੇ ਜ਼ਿਮੀਂਦਾਰ ਵਾਸਤੇ ਟਰੈਕਟਰ ਬਹੁਤ ਹੀ ਵਧੀਆ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਅੱਗੇ ਆ ਗਿਆ ਜੀ ਫਾਰਮ ਟਰੈਕ ਪੰਤਾਲੀ, ਫਾਰਮ ਟਰੈਕ ਪੰਤਾਲੀ ਟਰੈਕਟਰ ਆ, ਨੜਿਨਵੇਂ ਮਾਡਲ ਆ, ਇੱਕ ਲੱਖ ਪੈਂਹਠ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ ਜੀ। ਇੱਕ ਲੱਖ ਪੈਂਹਠ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ। ਇੰਜਣ ਗੇਅਰ ਦੀ ਟਰੈਕਟਰ ਦੇ ਵਿੱਚ ਫੁੱਲ ਗਾਰੰਟੀ ਹੈ ਜੀ, ਇੰਜਣ ਗੇਅਰ ਦੀ ਫੁੱਲ ਗਾਰੰਟੀ ਆ। ਜੇ ਗੱਲ ਕਰੀਏ ਟਰੈਕਟਰ ਦੇ ਟਾਇਰਾਂ ਦੀ, ਅੱਧੇ ਟਾਇਰ ਆ ਟਰੈਕਟਰ ਦੇ, ਪੂਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਸਮਾਨ ਟਰੈਕਟਰ ਦੇ ਨਾਲ ਜਿਵੇਂ ਡੰਡਾ ਫੱਟੀ ਛਤਰੀ ਸਾਰਾ ਨਾਲ ਮਿਲੂਗਾ ਜੀ। ਬੇਦਾਗ ਟਰੈਕਟਰ ਦੇ ਮਗਰਾੜ ਆ, ਬੇਦਾਗ ਮਗਰਾੜ ਆ, ਸੋਹਣਾ ਟਰੈਕਟਰ ਆ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਮੂਹਰਲੇ ਟਾਇਰ ਗੁੱਡੀਅਰ ਦੇ ਆ, ਮਗਰਲੇ tyre M R F company ਦੇ ਆ। ਇੰਜਣ ਗੇਅਰ ਦਾ ਚੰਗਾ ਟਰੈਕਟਰ, ਇੰਜਣ ਗੇਅਰ ਦਾ ਪੂਰਾ ਵਧੀਆ ਟਰੈਕਟਰ ਆ। ਸਕਰੀਨ ਤੇ ਮਾਲਕ ਵੀਰ ਦਾ ਕੰਟੈਕਟ ਨੰਬਰ ਚੱਲ ਰਿਹਾ, ਉੱਥੋਂ ਗੱਲ ਕਰਕੇ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਅੱਗੇ ਆ ਗਿਆ ਜੀ ਪੱਚੀ ਗਿਆਰਾਂ, ਪੱਚੀ ਗਿਆਰਾਂ ਟਰੈਕਟਰ ਆ। ਜੇ ਗੱਲ ਕਰੀਏ ਮਾਡਲ ਦੀ, ਉੱਨੀ ਸੌ ਉੱਨੀ ਸੌ ਇਕਾਨਵੇਂ ਮਾਡਲ ਆ ਤੇ ਡਿਮਾਂਡ ਵੀ ਟਰੈਕਟਰ ਦੀ ਇਕਾਨਵੇਂ ਹਜ਼ਾਰ ਹੀ ਆ। ਇਕਾਨਵੇਂ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਟਾਇਰ ਚਾਰੇ ਅੱਧੇ ਆ, ਰੀਜਨਲ ਰੰਗ ਪੇਂਟ ਦਾ ਟਰੈਕਟਰ ਆ ਸਾਰਾ। ਇੰਜਨ ਗੇਅਰ ਦਾ ਟਰੈਕਟਰ ਚੰਗਾ, ਇੰਜਨ ਗੇਅਰ ਦਾ ਟਰੈਕਟਰ ਚੰਗਾ, ਤੁਸੀਂ ਦੇਖ ਸਕਦੇ ਹੋ। ਮਗਰਾੜ ਬੇਦਾਗ ਆ ਟਰੈਕਟਰ ਦੇ, ਸੋਹਣਾ ਟਰੈਕਟਰ ਆ, ਛੋਟੇ ਜ਼ਿਮੀਂਦਾਰ ਵਾਸਤੇ ਟਰੈਕਟਰ ਬਹੁਤ ਹੀ ਵਧੀਆ। ਸਮਾਨ ਆ ਟਰੈਕਟਰ ਦੇ ਨਾਲ ਜਿਵੇਂ ਡੰਡਾ ਫੱਟੀ ਛਤਰੀ ਸਾਰਾ ਨਾਲ ਮਿਲ ਜੂਗਾ ਜੀ, ਸਾਰਾ ਸਮਾਨ ਇਸ ਟਰੈਕਟਰ ਦੇ ਨਾਲ ਮਿਲ ਜੂਗਾ। ਬਾਕੀ ਇਕਾਨਵੇਂ ਹਜ਼ਾਰ ਚੋਂ ਵੀ ਮਾਣ ਤਾਣ ਹੋ ਜੂਗਾ ਜਿਹੜਾ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਜਾਊਗਾ ਜੀ। ਅੱਗੇ ਆ ਗਿਆ ਜੀ sonalika international D I ਸੱਤ ਸੌ ਪੰਜਾਹ। ਜੇ ਗੱਲ ਕਰੀਏ ਮਾਡਲ ਦੀ, ਦੋ ਹਜ਼ਾਰ ਪੰਜ ਮਾਡਲ ਆ ਜੀ, ਦੋ ਲੱਖ ਪੰਜਾਹ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ, ਦੋ ਲੱਖ ਪੰਜਾਹ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ ਜੀ। ਸਾਈਡ ਗੇਅਰ ਆ, ਸੋਹਣਾ ਟਰੈਕਟਰ ਆ। ਜੇ ਗੱਲ ਕਰੀਏ ਟਾਇਰਾਂ ਦੀ, ਅੱਧੇ ਟਾਇਰ ਆ ਚਾਰੇ ਟਰੈਕਟਰ ਦੇ। ਸਮਾਨ ਟਰੈਕਟਰ ਦੇ ਨਾਲ ਡੰਡਾ ਫੱਟੀ ਛਤਰੀ ਮਿਲ ਜੂਗਾ। ਇੰਜਣ ਗੇਅਰ ਦਾ ਟਰੈਕਟਰ ਬਹੁਤ ਹੀ ਸਾਫ਼ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਚਲਾਈ ਚਲੂਈ 'ਚ ਟਰੈਕਟਰ ਓਰੀਜਨਲ ਰੰਗ ਪੇਂਟ ਦਾ, ਪੰਜਾਬ ਨੰਬਰ ਆ, ਸੋਹਣਾ ਟਰੈਕਟਰ ਆ। ਭਲਾ ਕੋਈ ਟਰੈਕਟਰ ਨੂੰ ਚਲਾ ਕੇ ਵਾਹ ਕੇ ਤੁਸੀਂ ਫੇਰ ਸੌਦਾ ਕਰ ਸਕਦੇ ਹੋ ਬਾਈਆਂ ਨਾਲ। ਪੂਰਾ ਵਧੀਆ ਟਰੈਕਟਰ ਆ, ਕੰਡੀਸ਼ਨ ਤੁਸੀਂ ਵੇਖ ਸਕਦੇ ਹੋ। ਬਾਕੀ ਅੱਗੇ ਆ ਗਿਆ ਜੀ ਮਹਿੰਦਰਾ ਛੇ ਸੌ ਪੰਜ D I Arjan Novo. ਜੇ ਗੱਲ ਕਰੀਏ ਮਾਡਲ ਦੀ, ਦੋ ਹਜ਼ਾਰ ਬਾਈ ਮਾਡਲ ਆ, ਸੱਤ ਲੱਖ ਪਚਾਸੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ ਜੀ। ਸੱਤ ਲੱਖ ਪਚਾਸੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਪੀ ਬੀ ਜ਼ੀਰੋ ਚਾਰ ਫਰੀਦਕੋਟ ਦਾ ਟਰੈਕਟਰ ਦਾ ਨੰਬਰ ਆ ਜੀ, ਪੰਜਾਬ ਨੰਬਰ ਆ, ਕੈਸ਼ ਕਾਪੀ ਆ, ਲੋਨ ਕਲੀਅਰ ਆ। ਮਾਲਕ ਵੀਰ ਦਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਸੌ ਬੱਤੀ। ਤੁਸੀਂ ਇਸ ਨੰਬਰ ਤੇ ਗੱਲ ਕਰਕੇ ਉਸ ਟਰੈਕਟਰ ਨੂੰ ਖਰੀਦ ਸਕਦੇ ਹੋ। ਫਾਈਬਰ ਵਾਲੀ ਛਤਰੀ ਲੱਗੀ ਆ, ਰੀਨਾ ਰੰਗ ਪੇਂਟ ਦਾ ਸਾਰਾ ਟਰੈਕਟਰ ਆ, ਸਾਈਡ ਗੇਅਰ ਆ ਜੀ, ਸਾਈਡ ਗੇਅਰ ਆ, ਰੀਨਾ ਰੰਗ ਪੇਂਟ ਦਾ ਟਰੈਕਟਰ ਆ, ਸੋਹਣਾ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ ਕੰਡੀਸ਼ਨ। ਜੇ ਗੱਲ ਕਰੀਏ ਟਾਇਰਾਂ ਦੀ, ਟਰੈਕਟਰ ਦੇ ਟਾਇਰ ਪਝੱਤਰ ਕੁ ਪੈਸੇ ਨਾਲ ਦੇ ਟਾਇਰ ਆ ਚਾਰੇ। ਸੋਹਣਾ ਟਰੈਕਟਰ ਆ। ਬਾਕੀ ਤੁਸੀਂ ਦੇਖ ਸਕਦੇ ਹੋ ਸਮਾਨ ਟਰੈਕਟਰ ਦੇ ਨਾਲ, ਜਿਵੇਂ ਡੰਡਾ, ਫੱਟੀ, ਛਤਰੀ, ਸਾਰਾ ਟਰੈਕਟਰ ਤੁਹਾਨੂੰ ਆਹੀ ਮਿਲੂਗਾ। ਮਿਊਜ਼ਿਕ ਸਿਸਟਮ ਵੀ ਟਰੈਕਟਰ ਦੇ ਨਾਲ। ਸੋਹਣਾ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ ਜੀ। ਪੂਰੀ ਓਕੇ ਕੰਡੀਸ਼ਨ ਦਾ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਮੂਹਰੇ ਬਾਈਆਂ ਨੇ ਸ਼ੌਂਕ ਨੂੰ ਵੱਡੇ ਟਾਇਰ ਪਾਏ ਆ ਜੀ ਟਰੈਕਟਰ ਨੂੰ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਥੋੜਾ ਜਿਹਾ ਉੱਚਾ ਵੀ ਲੱਗਦਾ ਇਹਨਾਂ ਟਾਇਰਾਂ ਨਾਲ, ਤੇ ਸ਼ੌਂਕ ਨਾਲ ਬਾਈਆਂ ਨੇ ਪਵਾਏ ਆ ਟਾਇਰ। ਸੋਹਣਾ ਟਰੈਕਟਰ ਆ, ਵੇਖ ਸਕਦੇ ਹੋ। ਪੂਰਾ ਸ਼ੌਂਕ ਨਾਲ ਟਰੈਕਟਰ ਰੱਖਿਆ ਬਾਈਆਂ ਨੇ, ਤੁਸੀਂ ਦੇਖ ਸਕਦੇ ਹੋ। ਅੱਗੇ ਆ ਗਿਆ ਜੀ ਐਚ ਐਮ ਟੀ ਪੈਂਹਠ ਬਾਈ, ਪੈਂਹਠ ਬਾਈ ਟਰੈਕਟਰ ਆ, ਦੋ ਹਜ਼ਾਰ ਪੰਜ ਮਾਡਲ ਆ, ਤਿੰਨ ਲੱਖ ਪਚਾਨਵੇਂ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ ਜੀ। ਤਿੰਨ ਲੱਖ ਪਚਾਨਵੇਂ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਸੋਹਣਾ ਟਰੈਕਟਰ ਆ, ਰੀਨਾ ਰੰਗ ਪੇਂਟ ਦਾ ਟਰੈਕਟਰ ਆ ਸਾਰਾ, ਪੰਜਾਬ ਨੰਬਰ ਆ। ਬਾਈਆਂ ਦਾ ਨੰਬਰ ਹੈਗਾ ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਸੌ ਬੱਤੀ, ਇਹ ਬਾਈਆਂ ਦਾ ਨੰਬਰ ਆ ਮਾਲਕ ਵੀਰਾਂ ਦਾ, ਪੰਜਾਬ ਨੰਬਰ ਆ। ਸੋਹਣਾ ਰੀਜਨਲ ਟਰੈਕਟਰ ਆ, ਰੰਗ ਪੇਂਟ ਦਾ ਪੂਰਾ ਚੰਗਾ। ਜੇ ਗੱਲ ਕਰੀਏ ਟਾਇਰਾਂ ਦੀ, ਅੱਧੇ ਟਾਇਰ ਆ ਟਰੈਕਟਰ ਦੇ ਚਾਰੇ। ਬਾਕੀ ਬੇਦਾਗ ਟਰੈਕਟਰ ਦੇ ਮਗਰਾੜ ਆ, ਬੇਦਾਗ ਮਗਰਾੜ ਆ। ਸਮਾਨ ਟਰੈਕਟਰ ਦੇ ਨਾਲ ਡੰਡਾ, ਫੱਟੀ, ਜਿਵੇਂ ਸਾਰਾ ਸਮਾਨ ਆ ਟਰੈਕਟਰ ਦੇ ਨਾਲ ਮਿਲ ਜੂਗਾ ਤੁਹਾਨੂੰ। ਮਾਲਕ ਵੀਰ ਦਾ ਨੰਬਰ ਆਪਾਂ ਬੋਲਤਾ, ਬਾਕੀ ਸਕਰੀਨ ਤੇ ਵੀ ਚੱਲ ਰਿਹਾ, ਉੱਥੋਂ ਗੱਲ ਕਰਕੇ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਬਾਕੀ ਸਾਰਿਆਂ ਟਰੈਕਟਰਾਂ 'ਚ ਹੀ ਆਪਣੀ ਇੰਜਣ ਗੇਅਰ ਦੀ ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਆ। ਜੇ ਤੁਸੀਂ ਇਹ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਆਪਣਾ YouTube page channel Pinda Wale Jatt ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਤੁਸੀਂ ਵੀ ਇਹ ਵੀਡੀਓ Facebook ਤੇ ਵੇਖ ਰਹੇ ਹੋ ਤਾਂ ਆਪਣਾ Facebook page Pinda Wale Jatt ਨੂੰ ਵੱਧ ਤੋਂ ਵੱਧ ਫੋਲੋ ਕਰੋ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।